ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣ ਹਾਰ, ਕੂੜ
ਕੂੜ ਪੈਨਣ ਹਾਰ,
ਕੂੜ ਕਾਇਆ ਕੂੜ ਕਪੜ ਕੂੜ ਰੂਪ ਅਪਾਰ,
ਕਪੜ ਕੂੜ ਰੂਪ ਅਪਾਰ।
ਸਭ ਜਗ ਚੱਲਣ ਹਾਰ। ਮਹਾਰਾਜ ਕਹਿੰਦੇ ਬੰਦੇ ਨੂੰ ਆਪਣੇ ਸਰੀਰ ਦਾ ਬੜਾ ਮਾਣ ਹੈ। ਅਨਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ, ਚੋਆ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਕਹੋ ਕਬੀਰ ਸੁਨੋ ਰੇ ਗੁਨੀਆ, ਬਿਨਸੇ ਗੋ ਰੂਪ ਦੇਖੈ ਸਭ ਦੁਨੀਆ।
ਬਿਨਸੈ
ਤੇਰੇ ਸੋਹਣੇ ਚਿਹਰੇ ਨੂੰ, ਤੇਰੇ ਸੁੰਦਰ ਸਰੀਰ ਨੂੰ ਤੇਰਿਆਂ ਆਪਣਿਆਂ ਨੇ ਸੜਦਿਆਂ ਹੋਇਆਂ ਵੇਖਣਾ ਇੱਕ ਦਿਨ। ਇੱਕ ਵਾਰ ਨਾ ਕੋਈ ਫਕੀਰ ਲੰਘਿਆ ਜਾ ਰਿਹਾ ਸੀ ਕਿਸੇ ਨਗਰ ਵਿੱਚੋਂ, ਕੰਨ 'ਚ ਆਵਾਜ਼ ਪਈ, ਹਾਏ ਮਰ ਗਏ, ਤੌਬਾ, ਬਚਾ ਲਓ, ਬਚਾ ਲਓ, ਬਚਾ ਲਓ। ਉਹ ਜਿੱਧਰੋਂ ਆਵਾਜ਼ ਆ ਰਹੀ ਹੈ ਉਸ ਆਵਾਜ਼ ਦੀ ਦਿਸ਼ਾ ਵੱਲ ਗਿਆ, ਇੱਕ ਹਵੇਲੀ ਸਾਹਮਣੇ ਪਹੁੰਚਿਆ, ਅੰਦਰ ਦਾਖਲ ਹੋਇਆ। ਉੱਥੇ ਵੇਖਿਆ ਇੱਕ ਔਰਤ ਨੂੰ ਦਰਖਤ ਨਾਲ ਬੰਨ੍ਹ ਕੇ ਇੱਕ ਆਦਮੀ ਕੁੱਟ ਰਿਹਾ ਡਾਂਗਾਂ ਨਾਲ ਬੜੀ ਬੁਰੀ ਤਰ੍ਹਾਂ। ਉਹ ਧਾਹਾਂ ਮਾਰੀ ਚੀਕ ਰਹੀ ਹੈ ਤੇ ਸਾਹਮਣੇ ਇੱਕ ਬੜੀ ਧਨੀ ਔਰਤ ਬੈਠੀ ਹੈ ਜਿਹਨੇ ਬੜਾ ਗਹਿਣਾ, ਬੜੇ ਸੁੰਦਰ ਕੱਪੜੇ ਪਾਏ ਨੇ, ਮਹਿੰਗੇ, ਵੇਖਣ ਵਿੱਚ ਬੜੇ ਮਹਿੰਗੇ ਜਾਪਦੇ ਨੇ, ਤੇ ਇੱਕ ਕੁਰਸੀ ਦੇ ਉੱਤੇ ਬੈਠ ਕੇ ਸਾਹਮਣੇ ਉਹਨੂੰ ਕੁਟਵਾ ਰਹੀ ਹੈ ਆਰਡਰ ਦੇ ਕੇ। ਉਸ ਫਕੀਰ ਨੇ ਪੁੱਛਿਆ, ਕਿਉਂ ਮਾਰ ਰਹੇ ਹੋ ਵਿਚਾਰੀ ਨੂੰ? ਇਹਦੇ ਰੋਣ ਦੀਆਂ ਧਾਹਾਂ ਦੀ ਆਵਾਜ਼ ਪਿੰਡ ਦੇ ਬਾਹਰ ਤੱਕ ਸੁਣ ਰਹੀ, ਮੈਂ ਇਹਦੀ ਆਵਾਜ਼ ਸੁਣ ਕੇ ਆਇਆ, ਕੀ ਗੁਨਾਹ ਕਰ ਦਿੱਤਾ ਏਡੀ ਬੁਰੀ ਤਰ੍ਹਾਂ ਕੁੱਟ ਰਹੇ ਹੋ? ਉਹ ਔਰਤ ਜਿਹੜੀ ਕੁਰਸੀ ਤੇ ਬੈਠੀ ਜਵਾਬ ਦਿੰਦੀ, ਕਹਿੰਦੀ ਫਕੀਰਾ ਤੈਨੂੰ ਨਹੀਂ ਪਤਾ ਇਹਦੀ ਗੁਸਤਾਖੀ ਕੀ ਹੈ, ਇਹਦਾ ਗੁਨਾਹ ਕੀ ਹੈ, ਇਹਦੇ ਗੁਨਾਹ ਦੀ ਸਜ਼ਾ ਇਹਨੂੰ ਦੇ ਰਹੀ, ਇਹਨੂੰ ਮੈਂ ਛੱਡਣਾ ਨਹੀਂ, ਇਹਨੂੰ ਅੱਜ ਮਾਰ ਦੇਣਾ ਕੁੱਟ-ਕੁੱਟ ਕੇ। ਤੂੰ ਕਹਿੰਦੇ ਕੀ ਕਰ ਦਿੱਤਾ ਇਸ ਵਿਚਾਰੀ ਨੇ? ਉਹ ਕਹਿੰਦੀ ਮੈਂ ਨਰਤਕੀ ਹਾਂ, ਨੱਚਣ ਵਾਲੀ, ਮਹਿਫਲਾਂ ਦੇ ਵਿੱਚ ਨੱਚਣਾ ਮੇਰਾ ਕੰਮ ਹੈ ਤੇ ਮੇਰੇ ਉੱਤੇ ਵੱਡੇ ਵੱਡੇ ਸ਼ਾਹੂਕਾਰ ਆ ਕੇ ਦੌਲਤਾਂ ਸੁੱਟਦੇ ਨੇ, ਮੇਰੀ ਸੁੰਦਰਤਾ ਵੇਖ ਕੇ ਜਲਵੇ ਨੇ, ਚਰਚੇ ਨੇ। ਇਹ ਮੇਰੀ ਦਾਸੀ ਹੈ, ਇਹਦਾ ਕੰਮ ਹੈ ਮੇਰੇ ਹਾਰ ਸ਼ਿੰਗਾਰ ਦਾ ਸਾਰਾ ਕੰਮ ਸਮਾਨ ਤਿਆਰ ਰੱਖਣਾ। ਮੇਰੀ ਡੱਬੀ ਵਿੱਚੋਂ ਸੁਰਮਾ ਮੁੱਕਿਆ, ਮੈਨੂੰ ਕਿਹਾ ਜਾ ਸੁਰਮਾ ਪੀਸ ਕੇ ਲਿਆ, ਇਹਨੇ ਮੋਟਾ ਪੀਸਿਆ।
ਉਹ ਸੁਰਮਾ ਮੈਂ ਅੱਖਾਂ ਵਿੱਚ ਪਾਇਆ, ਮੇਰੇ ਅੱਖਾਂ 'ਚ ਰੜਕ ਪਈ, ਕਾਲੇ ਹੰਝੂ ਵਗੇ, ਮੇਰਾ ਚਿਹਰਾ ਖਰਾਬ ਹੋ ਗਿਆ। ਤੇ ਜਿਹੜੇ ਧਨੀ ਵਿਅਕਤੀ ਮੇਰੇ ਦਰ ਤੇ ਆਏ ਸੀ ਮੇਰੀ ਸੁੰਦਰਤਾ ਦਾ ਜਲਵਾ ਵੇਖਣ ਵਾਸਤੇ, ਜਿਨ੍ਹਾਂ ਨੇ ਬੇਅੰਤ ਮਾਇਆ ਮੇਰੇ ਤੇ ਡੋਲਣੀ ਸੀ, ਉਹ ਨਾਰਾਜ਼ ਹੋ ਕੇ ਚਲੇ ਗਏ। ਇਹਨੇ ਮੇਰੀ ਬੇਇੱਜ਼ਤੀ ਕਰਾਈ, ਮੇਰੀ ਸੁੰਦਰਤਾ ਖਰਾਬ ਕੀਤੀ। ਉਹ ਫਕੀਰ ਉਹਦੀਆਂ ਗੱਲਾਂ ਸੁਣ ਕੇ, ਹੰਕਾਰ ਭਰੀਆਂ ਗੱਲਾਂ ਸੁਣ ਕੇ ਹੱਸਿਆ, ਰੱਬ ਰੱਬ ਕਰਦਾ ਚਲਾ ਗਿਆ। ਸਮਾਂ ਬੀਤਿਆ, ਸਮੇਂ ਸਮੇਂ ਦੇ ਰੰਗ ਨੇ। ਜੋ ਤਖਤਾਂ ਤੇ ਚੜ੍ਹ ਕੇ ਬਹਿੰਦੇ ਸੀ, ਤਖਤੇ ਤੇ ਚੜ੍ਹਦੇ ਵੇਖੇ ਮੈਂ। ਜਿਹੜੇ ਕਿਸੇ ਨੂੰ ਫਾਂਸੀ ਦੀਆਂ ਸਜ਼ਾ ਸੁਣਾਉਂਦੇ ਸੀ ਨਾ, ਕਈ ਵਾਰੀ ਉਹਨਾਂ ਨੂੰ ਵੀ ਫਾਂਸੀ ਦੇ ਤਖਤੇ ਤੇ ਲਟਕਣਾ ਪੈਂਦਾ। ਇਹ ਸਮੇਂ ਦੇ ਰੰਗ। ਸ਼ਮਸ਼ਾਨ ਘਾਟ ਦੇ ਰਾਹ ਦੇ ਵਿੱਚ ਇੱਕ ਲਵਾਰਸ਼ ਹੱਡੀਆਂ ਦਾ ਢਾਂਚਾ ਪਿਆ ਕਿਸੇ ਮਨੁੱਖ ਦੀ ਲਾਸ਼ ਦਾ। ਉਹਦੀ ਖੋਪੜੀ ਜਿਹੜੀ ਹੈ ਉਹ ਝਾੜੀਆਂ 'ਚ ਪਈ ਹੈ ਤੇ ਉਸ ਖੋਪੜੀ, ਖਾਲੀ ਖੋਪੜੀ ਦੀਆਂ ਅੱਖਾਂ ਵਿੱਚ ਚਿੜੀਆਂ ਨੇ ਆਲ੍ਹਣੇ ਪਾ ਕੇ ਆਂਡੇ ਦਿੱਤੇ ਹੋਏ। ਉਹੀ ਫਕੀਰ ਸਬੱਬ ਨਾਲ ਉੱਥੇ ਆਇਆ ਤੇ ਉਹਨੇ ਪੁੱਛਿਆ ਕਿਸੇ ਰਾਹ ਜਾਣ ਵਾਲੇ ਤੋਂ, ਕਹਿੰਦੇ ਇਹ ਲਾਸ਼ ਕਿਹਦੀ ਹੈ? ਕਿਸੇ ਮਨੁੱਖ ਦੀ ਜਾਪਦੀ, ਏਦਾਂ ਲਵਾਰਸ। ਕਹਿੰਦੇ ਹਾਂਜੀ, ਉਹ ਪਿੰਡ ਵਿੱਚ ਧਿਆਨ ਮਾਰੋ ਤੇ ਇੱਕ ਉੱਚੀ ਹਵੇਲੀ ਨਜ਼ਰ ਆਏਗੀ। ਕਹਿੰਦੇ ਹਾਂ, ਨਜ਼ਰ ਆ ਰਹੀ ਹੈ। ਇਹ ਉਸ ਵਿੱਚ ਰਹਿਣ ਵਾਲੀ ਇੱਕ ਔਰਤ ਸੀ ਜਿਹਨੇ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕੀਤਾ, ਤੇ ਹੁਣ ਚੋਰ ਕੀ ਹਾਮਾ ਭਰੇ ਨਾ ਕੋਈ ਚੋਰ ਕੀ ਆ ਚੰਗਾ ਕਿ ਹੋਏ। ਕਹਿੰਦੇ ਜੀ ਇਹ ਮਰ ਗਈ ਤੇ ਕੋਈ ਇਹਦਾ ਵਾਲੀ ਵਾਰਸ ਨਹੀਂ, ਕੌਣ ਕਵੇ ਵੀ ਇਹ ਸਾਡੀ ਭੈਣ ਹੈ ਜਾਂ ਸਾਡੀ ਧੀ ਹੈ, ਜਿਹਦਾ ਜੀਵਨ ਸਾਰਾ ਮਲੀਨਤਾ ਨਾਲ ਭਰਿਆ ਸੀ। ਕਹਿੰਦੇ ਜੀ ਮਰ ਗਈ ਤੇ ਨੌਕਰ ਚਾਕਰ ਜਿਹੜਾ ਸਮਾਨ ਲੁੱਟ ਕੇ ਚਲੇ ਗਏ, ਭੱਜ ਗਏ ਰਾਤੋਂ ਰਾਤ। ਇਹਦੀ ਲਾਸ਼ ਪਈ ਰਹੀ, ਮੁਸ਼ਕ ਗਈ, ਬਿਮਾਰੀਆਂ ਨਾ ਲੱਗ ਜਾਣ, ਪਿੰਡ ਵਾਲਿਆਂ ਨੇ ਚੱਕ ਇੱਥੇ ਸੁੱਟਤੀ, ਇੱਥੇ ਕੁੱਤੇ ਬਿੱਲੇ ਖਾ ਗਏ, ਆਹ ਹੱਡੀਆਂ ਬਚੀਆਂ।
ਵਾਹਿਗੁਰੂ।
ਹੁਣ ਇਸ ਘਟਨਾ ਤੋਂ ਇੱਕ ਭਗਤ ਫਰੀਦ ਜੀ ਦਾ ਸ਼ਲੋਕ ਯਾਦ ਆਉਂਦਾ ਹੈ। ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨ ਸਹਿੰਦੀਆਂ ਪੰਖੀ ਸੂਏ ਬੈਠ। ਉਹ ਕਹਿੰਦੇ ਫਰੀਦਾ, ਉਹ ਇਹ ਉਹ ਅੱਖਾਂ ਨੇ ਜਿਹੜੀਆਂ ਆਪਣੇ ਇਸ਼ਾਰਿਆਂ ਦੇ ਨਾਲ ਲੋਕਾਂ ਦੇ ਕਾਲਜੇ ਵਸ ਕਰਦੀਆਂ ਸੀ, ਇੰਨਾ ਮਾਣ ਸੀ, ਇੰਨੀਆਂ ਖੂਬਸੂਰਤ ਸੀ। ਅੱਜ ਉਹਨਾਂ ਅੱਖਾਂ ਦੀ ਦਸ਼ਾ ਮੈਂ ਆਪਣੀਆਂ ਅੱਖਾਂ ਨਾਲ ਵੇਖ ਰਿਹਾ, ਉਹ ਜਿਹੜੀਆਂ ਕਿਸੇ ਵਕਤ ਸੁਰਮੇ ਦੀ ਰੜਕ ਨਹੀਂ ਸੀ ਬਰਦਾਸ਼ਤ ਕਰਦੀਆਂ, ਅੱਜ ਵੇਖੋ ਸਮੇਂ ਦੇ ਹਾਲਾਤ ਉਹਦੀਆਂ ਅੱਖਾਂ ਵਿੱਚ ਚਿੜੀਆਂ ਨੇ ਆਲ੍ਹਣੇ ਪਾ ਦਿੱਤੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕੂੜ ਕਾਇਆ ਕੂੜ ਕਪੜ ਕੂੜ ਰੂਪ ਅਪਾਰ,
ਕੂੜ ਰੂਪ ਅਪਾਰ,
ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ।
ਖੱਪ
ਹੋਏ ਖਾਰ।
ਕੂੜ ਕੂੜ ਨੇਹੁ ਲੱਗਾ, ਵਿਸਰਿਆ ਕਰਤਾਰ, ਵਿਸਰਿਆ
ਕਰਤਾਰ।
ਸਭ ਜਗ
ਚੱਲਣ ਹਾਰ,
ਸਭ
ਜਗ ਚੱਲਣ ਹਾਰ।
ਕਿਸ ਨਾਲ ਕੀਚੈ
ਦੋਸਤੀ,
ਸਭ ਜਗ ਚੱਲਣ ਹਾਰ।
ਕਿਸ ਨਾਲ ਕੀਚੈ ਦੋਸਤੀ,
ਸਭ ਜਗ ਚੱਲਣ ਹਾਰ।